Sukhbir Singh Badal ਨੇ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਲਈ ਵੱਡਾ ਫੈਸਲਾ ਲੈ ਲਿਆ। ਵੱਡਾ ਫੈਸਲਾ ਕੀ ਹੈ? ਸੁਖਬੀਰ ਸਿੰਘ ਬਾਦਲ ਕਿਹੜੀ ਕੁਰਬਾਨੀ ਦੇਣ ਜਾ ਰਹੇ ਆ ਅਤੇ ਕੀ ਮੰਥਨ ਕਰ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ Sukhbir Singh Badal Akali Dal ਨੂੰ ਕਿਵੇਂ ਲੀਹਾਂ ਤੇ ਲੈ ਕੇ ਆਉਣਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੀ ਗੱਡੀ ਸਿਆਸਤ ਵਾਲੀ ਲੀਹ ਤੋਂ ਐਵੇਂ ਲੱਥੀ ਹੈ ਜਿਵੇਂ ਚਲਦੀ ਚਲਦੀ ਕੋਈ ਮਾਲ ਗੱਡੀ ਲੱਥ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਡੀਰੇਲ ਹੋਈ ਆਪਣੀ ਇਸ ਗੱਡੀ ਨੂੰ ਲੀਹ ਤੇ ਚੜਾਉਣ ਲਈ ਕੋਸ਼ਿਸ਼ਾਂ ਕਰ ਰਹੇ ਨੇ। ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਬੁੱਧੀਜੀਵੀਆਂ ਤੋਂ ਸਲਾਹ ਲੈਣਗੇ, ਬੁੱਧੀਜੀਵੀਆਂ ਤੋਂ ਸਲਾਹ ਲੈ ਕੇ ਪਾਰਟੀ ਨੂੰ ਲੀਹਾਂ ਤੇ ਲਿਆਂਦਾ ਜਾਵੇਗਾ। ਚੰਗੀ ਗੱਲ ਹੈ, ਕਿਸੇ ਦੇ ਨਾਲ ਸਲਾਹ ਮਸ਼ਵਰਾ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਸਭ ਤੋਂ ਪਹਿਲਾ ਕੰਮ ਸੁਖਬੀਰ ਬਾਦਲ ਨੂੰ ਜੋ ਕਰਨਾ ਚਾਹੀਦਾ ਸੀ ਕਿ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਨੈਤਿਕ ਤੌਰ ਤੇ ਪਾਰਟੀ ਦੇ ਪ੍ਰਧਾਨ ਤੋਂ ਪਿਛਾਂਹ ਹਟ ਜਾਣਾ ਚਾਹੀਦਾ ਸੀ। ਸੁਖਬੀਰ ਬਾਦਲ ਉਸ ਤੋਂ ਨਹੀਂ ਪਿੱਛੇ ਹਟੇ। ਪਹਿਲਾਂ ਆਪਾਂ ਇਹ ਡਿਸਕਸ ਕਰਦੇ ਹਾਂ, ਇਸ ਤੇ ਚਰਚਾ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਆਖਰ ਕਿਹੜੇ ਬੁੱਧੀਜੀਵੀਆਂ ਤੋਂ ਸਲਾਹ ਲੈਣ ਦੀ ਗੱਲ ਕਰਦੇ ਨੇ। ਉਸ ਤੋਂ ਬਾਅਦ ਆਪਾਂ ਪੁਣਛਾਣ ਕਰਦੇ ਹਾਂ ਸੁਖਬੀਰ ਬਾਦਲ ਦੀ ਇਸ ਕਦਮ ਦੀ। ਪੰਜਾਬ ਦੀ ਸਿਆਸਤ ਤੇ ਲੰਬਾ ਸਮਾਂ ਰਾਜ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਅੱਜ ਸੂਬੇ ਦੀ ਸਿਆਸਤ 'ਚ ਹਾਸ਼ੀਏ ਤੇ ਅੱਪੜ ਗਿਆ ਆ। ਹੁਣ ਅਕਾਲੀ ਦਲ ਵੱਲੋਂ ਪਾਰਟੀ ਦੀ ਮਜ਼ਬੂਤੀ ਲਈ ਬੁੱਧੀਜੀਵੀਆਂ, ਚਿੰਤਕਾਂ, ਵਿਦਵਾਨਾਂ ਅਤੇ ਪੰਥਕ ਝੁਕਾਅ ਰੱਖਣ ਵਾਲੇ ਵਿਅਕਤੀਆਂ ਤੋਂ ਸਲਾਹ ਲੈਣ ਦਾ ਫੈਸਲਾ ਕੀਤਾ ਗਿਆ। ਇਹ ਸਲਾਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਲੈਣਗੇ। ਉਹਨਾਂ ਵੱਲੋਂ ਪਾਰਟੀ ਦੇ 104 ਸਾਲਾ ਅਮੀਰ ਵਿਰਸੇ ਦੀ ਸੰਭਾਲ ਲਈ ਆਉਂਦੇ ਹਫ਼ਤਿਆਂ ਵਿੱਚ ਅਜਿਹੇ ਵਿਅਕਤੀਆਂ ਨਾਲ ਮੁਲਾਕਾਤ ਕੀਤੀਆਂ ਜਾਣਗੀਆਂ ਅਤੇ ਨਿੱਜੀ ਰਾਏ ਲਈ ਜਾਵੇਗੀ ਜਿਹੜੇ ਵਿਅਕਤੀ ਪੰਥਕ ਸੋਚ ਰੱਖਦੇ ਆ, ਝੁਕਾਅ ਰੱਖਦੇ ਆ, ਬੁੱਧੀਜੀਵੀ ਆ, ਵਿਦਵਾਨ ਨੇ ਅਤੇ ਉਹਨਾਂ ਤੋਂ ਰਾਏ ਲੈ ਕੇ ਪਾਰਟੀ ਅੱਗੇ ਤੋਰੀ ਜਾਵੇਗੀ। ਪਾਰਟੀ ਵੱਲੋਂ ਇਸ ਰਾਏ ਤੇ ਵਿਚਾਰ ਚਰਚਾ ਕਰਕੇ ਭਵਿੱਖ ਦੇ ਟੀਚਿਆਂ ਅਨੁਸਾਰ ਸੁਧਾਰ ਕੀਤੇ ਜਾਣਗੇ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਆਖਿਆ ਕਿ ਸੁਖਬੀਰ ਸਿੰਘ ਬਾਦਲ ਸਿੱਖ ਗੁਰੂ ਸਾਹਿਬਾਨਾਂ, ਸੰਤਾਂ ਤੇ ਮਹਾਂਪੁਰਖਾਂ ਵੱਲੋਂ ਦਰਸਾਏ ਮਾਰਗ ਤੇ ਚੱਲਦਿਆਂ ਗਰੀਬਾਂ, ਦੱਬੇ ਕੁਚਲੇ ਲੋਕਾਂ ਤੇ ਸਮਾਜ ਦੇ ਅਣਗੌਲੇ ਵਰਗ ਲਈ ਕੰਮ ਕਰਨਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ ਅਕਾਲੀ ਦਲ ਸਾਲ 2017 ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਲਗਾਤਾਰ ਸੂਬੇ ਵਿੱਚ ਸਿਆਸੀ ਤੌਰ ਤੇ ਪਿਛੜਦਾ ਜਾ ਰਿਹਾ। ਕਿਸਾਨੀ ਅੰਦੋਲਨ ਦੌਰਾਨ ਅਕਾਲੀ ਦਲ ਨੇ ਕਿਸਾਨਾਂ ਦੇ ਵੋਟ ਬੈਂਕ ਨੂੰ ਸੰਭਾਲਣ ਲਈ ਭਾਜਪਾ ਨਾਲ ਗੱਠਜੋੜ ਵੀ ਤੋੜ ਦਿੱਤਾ ਸੀ। ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬਸਪਾ ਨਾਲ ਗੱਠਜੋੜ ਕਰ ਲਿਆ। ਇਹ ਗੱਠਜੋੜ ਅਕਾਲੀ ਦਲ ਦੇ ਪੱਲੇ ਕੁਝ ਵੀ ਨਾ ਪਾ ਸਕਿਆ। ਪਾਰਟੀ ਸਾਲ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਸਿਰਫ 3 ਸੀਟਾਂ ਤੇ ਸਿਮਟ ਕੇ ਰਹਿ ਗਈ ਤੇ ਹੁਣ ਸਾਲ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਨੂੰ 2 ਤੋਂ ਘੱਟ ਕੇ 1 ਸੀਟ ਨਸੀਬ ਹੋਈ ਹੈ। ਅਕਾਲੀ ਦਲ ਲਗਾਤਾਰ ਸਿਆਸੀ ਤੌਰ ਤੇ ਜਿਹੜਾ ਚੁਣਾਵੀ ਤੌਰ ਤੇ ਪਿਛੜਦਾ ਗਿਆ। ਅਕਾਲੀ ਦਲ ਇਕੱਲਾ ਚੁਣਾਵੀ ਤੌਰ ਤੇ ਨਹੀਂ ਪਿਛੜਿਆ, ਅਕਾਲੀ ਦਲ ਪਿੰਡਾਂ ਦੀਆਂ ਸੱਥਾਂ 'ਚ ਵੀ ਪਿਛੜ ਗਿਆ।
ਅਕਾਲੀ ਦਲ ਦਾ ਮੈਂ ਖੁਦ ਲੋਕ ਸਭਾ ਚੋਣਾਂ ਦੇ ਵਿੱਚ ਫਿਰ ਕੇ ਦੇਖਿਆ, ਸਿਰਫ ਬਠਿੰਡਾ ਲੋਕ ਸਭਾ ਹਲਕੇ ਨੂੰ ਛੱਡ ਦਈਏ ਤਾਂ ਲੋਕ ਬੀਜੇਪੀ ਦੇ ਉਮੀਦਵਾਰ ਦਾ ਨਾਂ ਲੈ ਲੈਂਦੇ ਸੀ, ਪਰ ਅਕਾਲੀ ਦਲ ਦੇ ਉਮੀਦਵਾਰ ਦਾ ਨਾਂ ਨਹੀਂ ਸੀ ਲੈਂਦੇ। ਸੰਗਰੂਰ ਵਰਗੀ ਸੀਟ ਦੇ ਉੱਤੇ, ਜਿਹੜੀ ਇੱਕ ਪੰਥਕ ਸੀਟ ਰਹੀ ਹੈ, ਹਮੇਸ਼ਾ ਲੜਦੇ ਹੋਏ ਲੋਕਾਂ ਦੀ ਸੀਟ ਰਹੀ ਹੈ, ਇੱਥੇ ਖੱਬੇ ਪੱਖੀਆਂ ਦੀਆਂ ਲਹਿਰਾਂ ਝੂਲਦੀਆਂ ਰਹੀਆਂ, ਅਕਾਲੀ ਦਲ ਬੜਾ ਤਕੜਾ ਰਿਹਾ, ਉਸ ਸੀਟ ਦੇ ਉੱਤੇ ਅਕਾਲੀ ਦਲ ਦੇ ਉਮੀਦਵਾਰ ਦਾ ਬੰਦਾ ਨਾਂ ਨਹੀਂ ਸੀ ਲੈਂਦਾ। ਜੇਕਰ ਮੁਕਾਬਲਾ ਪੁੱਛਿਆ ਜਾਂਦਾ ਸੀ ਨਾ ਵੀ ਭਾਈ ਕਿਹਦੇ 'ਚ ਮੁਕਾਬਲਾ ਹੈ, ਤਾਂ ਅਗਲਾ ਕਹਿ ਦਿੰਦਾ ਸੀਗਾ ਕਿ ਮੁਕਾਬਲਾ ਭਾਈ ਮੀਤ ਹੇਅਰ, ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਖਹਿਰੇ 'ਚ, ਤੇ ਕਈ ਲੋਕ ਅਰਵਿੰਦ ਖੰਨਾ ਦਾ ਨਾਂ ਲੈ ਲੈਂਦੇ ਸੀ, ਇਕਬਾਲ ਝੁੰਦਾ ਦਾ ਕੋਈ ਨਾਂ ਨਹੀਂ ਸੀ ਲੈਂਦਾ। ਅਕਾਲੀ ਦਲ ਦਾ ਇਹ ਹਸ਼ਰ ਕਿਉਂ ਹੋਇਆ? ਇਹਦੇ ਪਿੱਛੇ ਅਕਾਲੀ ਦਲ ਨੇ ਹਾਲੇ ਤੱਕ ਡੂੰਘਾਈ ਦੇ ਨਾਲ ਚਿੰਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਮੇਸ਼ਾ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਚਾਪਲੂਸੀ, ਛੱਟੇ ਮਾਰ ਲਾਣਾ, ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰਦਾ ਹੈ। ਅਕਾਲੀ ਦਲ ਪ੍ਰਤੀ, ਅਕਾਲੀ ਦਲ ਦੀ ਹੋਂਦ ਦੇ ਹੀ ਅਸੀਂ ਇਸ ਕਰਕੇ ਚਿੰਤਤ ਹਾਂ ਕਿਉਂਕਿ ਪੰਜਾਬ ਦੀ ਹੋਂਦ ਦੇ ਨਾਲ ਇਹਦਾ ਬਹੁਤ ਕੁਝ ਜੁੜਿਆ ਹੋਇਆ। ਨਿੱਜੀ ਤੌਰ ਤੇ ਮੈਂ ਅਕਾਲੀ ਦਲ ਨੂੰ ਪੰਜਾਬ ਦੀ ਸਮੁੱਚੇ ਰੂਪ ਦੇ ਵਿੱਚ ਸਿਆਸੀ ਧਿਰ ਤਾਂ ਨਹੀਂ ਮੰਨਦਾ, ਪਰ ਇਹ ਗੱਲ ਸੱਚ ਹੈ ਕਿ ਅਕਾਲੀ ਦਲ ਨੇ ਹਮੇਸ਼ਾ, ਪੁਰਾਣੇ ਅਕਾਲੀ ਦਲ ਦੀ ਗੱਲ ਕਰਦਾ, 2002-7 ਤੋਂ ਪਹਿਲਾਂ ਵਾਲੇ ਦੀ, ਕਿ ਉਹਨੇ ਪੰਜਾਬ ਦੇ ਜਿਹੜੇ ਗੰਭੀਰ ਮੁੱਦੇ ਸੀ ਉਹਨਾਂ ਦੇ ਉੱਤੇ ਹਾਂ ਦਾ ਨਾਅਰਾ ਮਾਰਨ ਦੀ ਕੋਸ਼ਿਸ਼ ਹਮੇਸ਼ਾ ਕੀਤੀ ਹੈ। ਚਾਹੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀ, ਹੋਰ ਬਹੁਤ ਮੁੱਦੇ ਸੀ ਜਿਨ੍ਹਾਂ ਦੇ ਉੱਤੇ, ਜਿਹੜੇ ਸਿੱਖਾਂ ਤੋਂ ਅਲੱਗ ਅਲੱਗ ਮੁੱਦੇ ਸੀ, ਉਹਨਾਂ ਤੇ ਵੀ ਹਮੇਸ਼ਾ ਹਾਂ ਦਾ ਨਾਅਰਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਅਕਾਲੀ ਦਲ ਜਿੰਨਾ ਕਮਜ਼ੋਰ ਹੋਵੇਗਾ, ਉਨਾ ਹੀ ਪੰਜਾਬ ਦੇ ਲਈ ਨੁਕਸਾਨ ਹੋਵੇਗਾ। ਜਿੰਨੀਆਂ ਹੀ ਫਿਰਕਾ ਪ੍ਰਸਤ ਤਾਕਤਾਂ ਜਿਹੜੀਆਂ ਨੇ, ਜਿਹੜੀਆਂ ਕੋਰ ਫਿਰਕਾ ਪ੍ਰਸਤੀ ਦੀਆਂ ਤਾਕਤਾਂ ਨੇ, ਜਿਹੜੀਆਂ ਵਿਕਾਸ ਦਾ ਛੁਣਛੁਣਾ ਵਜਾ ਕੇ ਪੰਜਾਬ 'ਚ ਸੱਤਾ ਹਥਿਆਉਣਾ ਚਾਹੁੰਦੀਆਂ ਨੇ, ਫੁੱਟ ਪਾ ਕੇ ਸੱਤਾ ਦੀਆਂ ਪੌੜੀਆਂ ਚੜ੍ਹਨਾ ਚਾਹੁੰਦੀਆਂ ਨੇ, ਉਹ ਮਜ਼ਬੂਤ ਹੋਣਗੀਆਂ ਤਾਂ ਪੰਜਾਬ ਉਨਾ ਹੀ ਘਾਟੇ ਵੱਲ ਵਧੇਗਾ। ਅਕਾਲੀ ਦਲ ਦੇ ਵਿੱਚ ਬੁੱਧੀਜੀਵੀ ਕੀ ਕਹਿ ਦੇਣਗੇ ਸੁਖਬੀਰ ਸਿੰਘ ਬਾਦਲ ਨੂੰ? ਮੰਨ ਲੈਂਦੇ ਹਾਂ ਕਿ ਬੁੱਧੀਜੀਵੀਆਂ ਨੇ ਬਹੁਤ ਸਲਾਹ ਦੇ ਦਿੱਤੀ, ਪਰ ਗੱਲ ਤਾਂ ਹੈ ਕਿ ਉਹ ਇੰਪਲੀਮੈਂਟ ਹੋਵੇਗੀ ਕਿ ਨਹੀਂ ਹੋਵੇਗੀ। ਅੱਜ ਦੀ ਡੇਟ ਦੇ ਵਿੱਚ ਅਕਾਲੀ ਦਲ 'ਚੋਂ ਇੰਪਲੀਮੈਂਟ ਹੁੰਦੀ ਵਿਖਾਈ ਨਹੀਂ ਦਿੰਦੀ। ਵੱਡੇ ਲੀਡਰ, ਜਿਹੜੇ ਲੀਡਰਾਂ ਦਾ ਗਰਾਊਂਡ ਤੇ ਆਧਾਰ ਹੈ, ਉਹ ਪਾਸੇ ਹਟ ਗਏ। ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਨੂੰ ਲੈ ਕੇ ਕਿੱਥੇ ਜਾਣਗੇ ਜੇ ਅਕਾਲੀ ਦਲ ਬਚਿਆ ਹੀ ਨਾ? ਕੀ ਉਹ ਅਕਾਲੀ ਦਲ ਦੀ ਪ੍ਰਧਾਨਗੀ ਸਿਰਫ ਬਾਦਲ ਪਿੰਡ ਤੱਕ ਸੀਮਿਤ ਰਹਿ ਜਾਏਗੀ? ਅਕਾਲੀ ਦਲ ਨੂੰ ਆਪਣੀਆਂ ਲੋਕਤਾਂਤਰਿਕ ਡੈਮੋਕ੍ਰੈਟਿਕ ਵੈਲਿਊਜ਼ ਨੂੰ ਜ਼ਿੰਦਾ ਕਰਨਾ ਪੈਣਾ, ਜਿੱਥੇ ਸਾਰਿਆਂ ਨੂੰ ਆਵਾਜ਼ ਚੁੱਕਣ ਦਾ ਹੱਕ ਹੋਵੇ। ਪਾਰਟੀ ਦੇ ਇਜਲਾਸ ਹੋਣੇ ਚਾਹੀਦੇ ਨੇ। ਨਵੇਂ ਡੈਲੀਗੇਟ ਨਹੀਂ ਹੋਏ, ਯੂਥ ਦੀ ਭਰਤੀ ਨਹੀਂ ਹੋਈ। ਯੂਥ ਦੀ ਭਰਤੀ ਹੋਣੀ ਕੀ ਸੀ? ਜਿੰਨਾ ਟਾਈਮ ਸੱਤਾ 'ਚ ਰਹੇ, ਜਿਹੜੇ ਯੂਥ ਆਗੂ ਬਣਦੇ ਰਹੇ, ਜਾਂ ਤਾਂ ਉਹ ਪ੍ਰਾਪਰਟੀ ਡੀਲਰ ਸੀਗੇ ਜਾਂ ਫਿਰ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਅਜਿਹਾ ਵਰਤਾਰਾ ਰਿਹਾ ਕਿ ਜਦੋਂ ਸੱਤਾ ਦੇ ਨਸ਼ੇ 'ਚ ਇੰਨੇ ਜ਼ਿਆਦਾ ਚੂਰ ਸੀ, ਉਹ ਕਾਲਜਾਂ 'ਚ ਗੁੰਡਾਗਰਦੀ ਕਰਦੇ ਸੀ। ਸਾਨੂੰ ਜਿਹੜਾ ਅੰਮ੍ਰਿਤਸਰ ਵਾਲਾ ਕਾਂਡ ਭੁੱਲਣਾ ਨਹੀਂ ਚਾਹੀਦਾ, ਜਦੋਂ ਇੱਕ ASI ਨੂੰ ਗੋਲੀ ਮਾਰ ਦਿੱਤੀ ਗਈ ਕਿ ਉਹ ਆਪਣੀ ਧੀ ਨਾਲ ਛੇੜਖਾਨੀ ਦਾ ਵਿਰੋਧ ਕਰਦਾ ਸੀ। ਅਜਿਹੀਆਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਅੱਗੇ ਕਿਵੇਂ ਵੱਧ ਸਕਦਾ ਸੀ? ਇਹ ਸੁਭਾਵਿਕ ਜਿਹੀ ਗੱਲ ਸੀ ਕਿ ਜਿੱਦਣ ਸੱਤਾ ਹੱਥੋਂ ਗਈ, ਅਕਾਲੀ ਦਲ ਦਾ ਕੱਖ ਰਹਿਣਾ ਨਹੀਂ, ਤੇ ਇਹ ਗੱਲ ਸਾਬਤ ਵੀ ਹੋ ਗਈ।
ਨਵੇਂ ਮੁੰਡਿਆਂ ਨੂੰ ਇਸ ਵਾਰ, ਨਵੇਂ ਨੌਜਵਾਨ ਮੁੰਡੇ ਕੁੜੀਆਂ ਨੂੰ ਇੱਕ ਨੂੰ ਵੀ ਟਿਕਟ ਨਹੀਂ ਦਿੱਤੀ ਗਈ। ਨੌਜਵਾਨਾਂ ਦੇ ਉੱਤੇ ਟੇਕ ਹੈ, ਪੁਰਾਣੇ ਜਥੇਦਾਰ ਬੁੱਢੇ ਹੋ ਗਏ, ਹੁਣ ਉਹ ਵਿਚਾਰੇ ਉਸੇ ਖਿਆਲ ਦੇ ਨੇਗੇ, ਉਹਨਾਂ ਦਾ ਸਿਸਟਮ ਅਪਡੇਟ ਨਹੀਂ ਹੋ ਪਾ ਰਿਹਾ। ਸੋਸ਼ਲ ਮੀਡੀਆ ਦਾ ਦੌਰ ਆ ਗਿਆ, ਸੋਸ਼ਲ ਮੀਡੀਆ 'ਚ ਭੰਡੀ ਪ੍ਰਚਾਰ ਤੇ ਝੂਠ ਇਸ ਕਦਰ ਜ਼ਿਆਦਾ ਹੈ ਕਿ ਜਿਹੜੇ ਤੱਥ ਨੇ ਉਹਨਾਂ ਨੂੰ ਲੁਕਾਇਆ ਜਾ ਸਕਦਾ, ਉਹਨਾਂ ਨੂੰ ਛੁਪਾਇਆ ਜਾ ਸਕਦਾ, ਉਹਨਾਂ ਨੂੰ ਤੋੜਿਆ ਤੇ ਮਰੋੜਿਆ ਜਾ ਸਕਦਾ। ਅਕਾਲੀ ਦਲ ਇਸ 'ਚ ਵੀ ਪਿਛੜ ਗਿਆ। ਅਕਾਲੀ ਦਲ ਨੇ ਆਪਣਾ ਯੂਥ ਦਾ ਪ੍ਰਧਾਨ ਲਾਇਆ ਸਰਬਜੀਤ ਝਿੰਜਰ, ਵਿਚਾਰਾ ਸਾਰੇ ਇਲਾਕਿਆਂ 'ਚ ਰੈਲੀਆਂ ਕਰਦਾ ਰਿਹਾ। ਜਦੋਂ ਟਿਕਟਾਂ ਦੀ ਵਾਰੀ ਆਈ, ਪਤਾ ਨਹੀਂ ਲੱਗਿਆ ਕਿ ਕੌਣ ਲੈ ਗਿਆ। ਹਾਲਾਂਕਿ ਸਰਬਜੀਤ ਝਿੰਜਰ ਉਹਨਾਂ ਤੋਂ ਇਲਾਵਾ ਹੋਰ ਬੜੇ ਯੂਥ ਦੇ ਆਗੂ ਸੀਗੇ, ਮਹਿਲਾਵਾਂ ਦੇ ਵਿੱਚ ਬੜਾ ਜਿਹੜੀਆਂ ਬੀਬੀਆਂ ਕੰਮ ਕਰਦੀਆਂ ਸੀ, ਉਹਨਾਂ ਨੂੰ ਵਰਕਰਾਂ ਨੂੰ ਟਿਕਟ ਨਹੀਂ ਦਿੱਤੀ ਗਈ। ਅਕਾਲੀ ਦਲ ਬੇਸ਼ੱਕ ਗੱਲ ਕਰਦਾ ਹੋਵੇ ਕਿ ਅਸੀਂ ਇਕੱਲੇ ਖੇਤਰੀ ਪਾਰਟੀ ਹਾਂ, ਇਕੱਲੇ ਖੇਤਰੀ ਪਾਰਟੀ ਹੋ ਕੇ ਤੁਹਾਡਾ ਕੀ ਕਰ ਲਓਗੇ ਤੁਸੀਂ? ਇਕੱਲੇ ਹੀ ਰਹਿ ਜਾਓਗੇ ਤੇ ਰਹਿ ਵੀ ਗਏ। ਜੇਕਰ ਅਕਾਲੀ ਦਲ ਆਪਣੇ ਵਰਕਰਾਂ ਦੀ ਰਾਏ ਲਵੇ, ਨਬਜ਼ ਟਟੋਲੇ ਕਿ ਗਰਾਊਂਡ ਦੇ ਉੱਤੇ ਕੀ ਆ ਰਿਹਾ, ਜਥੇਦਾਰਾਂ ਨੂੰ ਸਮਝਾਵੇ, ਜਥੇਦਾਰਾਂ ਨੂੰ ਅਪਡੇਟ ਕਰੇ, ਜਥੇਦਾਰਾਂ ਦੀ ਸਿਆਸੀ ਸਕੂਲਿੰਗ ਕਰੇ ਕਿ ਇੱਦਾਂ ਨਹੀਂ ਇੱਦਾਂ ਹੁੰਦਾ ਹੈ, ਕਰੇ ਕੌਣ? ਪਰ ਸਿਆਪਾ ਇਹ ਖੜਾ ਹੋ ਗਿਆ ਕਿ ਹੁਣ ਕਰੇ ਕੌਣ? ਸੁਖਬੀਰ ਸਿੰਘ ਬਾਦਲ ਕੋਲ ਆਪ ਰਾਜਨੀਤਿਕ ਟ੍ਰੇਨਿੰਗ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਮੈਂ ਇੱਕ ਸਿਆਸੀ ਆਗੂ ਤੋਂ ਵੱਧ ਕੇ ਇੱਕ ਚੁਣਾਵੀ, ਇੱਕ ਮੈਨੇਜਰ ਮੰਨਦਾ, ਇੱਕ ਪੋਲੀਟੀਕਲ ਮੈਨੇਜਰ ਨੇਗੇ, ਸਿਆਸੀ ਤੌਰ ਦੇ ਉੱਤੇ ਪ੍ਰਬੰਧਕ ਨੇਗੇ, ਉਹ ਕੋਈ ਸਿਆਸਤਦਾਨ ਨਹੀਂ। ਉਹਨਾਂ ਦੀ ਕੋਈ ਟ੍ਰੇਨਿੰਗ ਸਿਆਸਤ ਵਾਲੀ ਨਹੀਂ ਹੋਈ। ਉਹਨਾਂ ਦੇ ਪਿਓ ਨੇ ਉਹਨਾਂ ਨੂੰ ਬਾਂਹ ਫੜ ਕੇ ਸੱਤਾ ਦੀਆਂ ਕੁਰਸੀਆਂ ਤੇ ਬਿਠਾਇਆ, ਸੱਤਾ ਦੀਆਂ ਪੌੜੀਆਂ ਚੜ੍ਹਾਇਆ। ਨਾ ਤਾਂ ਉਹਨਾਂ ਨੇ ਕਦੀ ਜੇਲ੍ਹ ਕੱਟੀ ਹੈ, ਨਾ ਹੀ ਸੁਖਬੀਰ ਸਿੰਘ ਬਾਦਲ ਨੇ ਕੋਈ ਸੰਘਰਸ਼ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਨਾ ਕੋਈ ਧਰਨਾ ਇਸ ਤਰ੍ਹਾਂ ਨਾਲ ਦਿੱਤਾ ਹੈ। ਤੁਸੀਂ 2012-17 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਗਈ ਹੈ ਤੇ ਉਸ ਤੋਂ ਬਾਅਦ ਹੁਣ ਤੱਕ ਦਾ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਕਿ ਸੁਖਬੀਰ ਸਿੰਘ ਬਾਦਲ ਕਿੰਨੇ ਧਰਨਿਆਂ ਤੇ ਗਏ, ਕਿੰਨੇ ਮੁੱਦਿਆਂ ਦੇ ਉੱਤੇ ਉਹਨਾਂ ਨੇ ਸੜਕਾਂ ਜਾਮ ਕੀਤੀਆਂ, ਕਿੰਨੇ ਪੰਥਕ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਹੜਤਾਲ ਕੀਤੀ, ਕਿੰਨੀਆਂ ਭੁੱਖ ਹੜਤਾਲਾਂ ਕੀਤੀਆਂ, ਅਕਾਲੀ ਦਲ ਨੇ ਕਿੰਨੀਆਂ ਕੀਤੀਆਂ। ਚਲੋ ਸੁਖਬੀਰ ਬਾਦਲ ਨੂੰ ਅਲੱਗ ਰੱਖ ਲਓ, ਅਕਾਲੀ ਦਲ ਨੇ ਕਿੰਨੀਆਂ ਕੀਤੀਆਂ। ਸਿਰਫ ਢਕਵੰਜਬਾਜ਼ੀ ਜਿਹੜੀ ਅਕਾਲੀ ਦਲ 'ਚ ਚੱਲਦੀ ਰਹੀ ਕਿ ਅਸੀਂ ਪੰਜ ਤਖਤਾਂ ਤੋਂ ਕਿਸਾਨੀ ਦੇ ਹੱਕ ਦੇ ਵਿੱਚ ਜਿਹੜਾ ਉਹ ਮਾਰਚ ਕਰਾਂਗੇ। ਚੰਡੀਗੜ੍ਹ ਗਏ, ਉੱਥੇ ਪੁਲਿਸ ਨੇ ਪਟੱਕ ਦੇਣੇ ਫੜਿਆ, ਕੋਈ ਬੈਰੀਕੇਡ ਨਹੀਂ ਤੋੜਿਆ, ਕੋਈ ਕੁਛ ਨਹੀਂ ਹੋਇਆ। 3-4 ਘੰਟਿਆਂ ਬਾਅਦ ਪੁਲਿਸ ਨੇ ਰਿਹਾ ਕਰਤਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਰਾਜਨੀਤਿਕ ਤੌਰ ਦੇ ਉੱਤੇ ਧਰਨੇ ਦੇਣ ਦੇ ਕਿੰਨੇ ਕੇਸ ਦਰਜ ਹੋਏ ਹੈ ਇਹਨਾਂ ਕੁਝ ਸਾਲਾਂ ਦੇ ਵਿੱਚ, ਤੁਸੀਂ ਉਹ ਤੋਂ ਕੱਢ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਕਿ ਅਕਾਲੀ ਦਲ ਦੀ ਰਾਜਨੀਤਿਕ ਲੜਾਈ ਕਿੱਡੀ ਕੁ ਤਕੜੀ ਹੈ। ਬੁੱਧੀਜੀਵੀ ਤੁਹਾਨੂੰ ਸਲਾਹਾਂ ਦੇ ਸਕਦੇ ਆ, ਸਲਾਹਾਂ ਚੰਗੀਆਂ ਵੀ ਹੋ ਸਕਦੀਆਂ, ਸ਼ਾਇਦ ਅਕਾਲੀ ਦਲ ਦੇ ਭਲੇ ਵਾਲੀਆਂ ਵੀ ਹੋਣ, ਪਰ ਜੋ ਸਲਾਹ ਤੁਹਾਡਾ ਵਰਕਰ ਦਊਗਾ, ਜੋ ਸਲਾਹ ਤੁਹਾਡਾ ਸਰਕਲ ਜਥੇਦਾਰ ਦਊਗਾ, ਉਹ ਸਲਾਹ ਤੁਹਾਨੂੰ ਜ਼ਿਆਦਾ ਬਿਹਤਰੀ ਨਾਲ ਅੱਗੇ ਲੈ ਜਾ ਸਕਦੀ ਹੈ। ਅਕਾਲੀ ਦਲ ਦੇ ਅੰਦਰ ਜਿਹੜਾ ਏਕਾ ਅਧਿਕਾਰ ਸੁਖਬੀਰ ਸਿੰਘ ਬਾਦਲ ਦਾ ਹੈ, ਜਿੰਨਾ ਸਮਾਂ ਉਹ ਨਹੀਂ ਟੁੱਟਦਾ, ਜਿੰਨਾ ਸਮਾਂ ਅਕਾਲੀ ਦਲ ਦੇ ਵਿੱਚ ਪੰਥਕ ਜਿਹੜਾ ਜਮਹੂਰੀ ਨਿਜ਼ਾਮ ਦੁਬਾਰਾ ਨਹੀਂ ਆਉਂਦਾ, ਓਨਾ ਸਮਾਂ ਅਕਾਲੀ ਦਲ ਦਾ ਬੇੜਾ ਪਾਰ ਨਹੀਂ ਹੋ ਸਕਦਾ। ਇਹ ਬੇੜਾ ਐਂ ਹੀ ਵਿੱਚ ਵਿਚਕਾਰ ਰਹਿਣਾ ਹੈ, ਇਹਨੇ ਕਿਸੇ ਪਾਸੇ ਨਹੀਂ ਲੱਗਣਾ। ਉਹਦਾ ਨੁਕਸਾਨ ਪੰਜਾਬ ਨੂੰ ਵੀ ਹੋਣਾ ਤੇ ਪੰਥਕ ਧਿਰਾਂ ਨੂੰ ਵੀ ਹੋਣਾ ਤੇ ਉਹ ਲਗਾਤਾਰ ਹੋ ਵੀ ਰਿਹਾ ਹੈ।